ਉਹ ਕਿੱਥੋਂ ਦਾ ਹੈ? ਉਹ ਜਲੰਧਰ ਦਾ ਹੀ ਹੈ ਜੀ, ਭਾਈ ਉਹਨਾਂ ਦੇ ਪਿੰਡ ਦਾ ਹੀ ਹੈ ਜੀ, ਪ੍ਰੇਮ ਲਾਲ ਆ ਉਹਦਾ ਨਾਮ।
ਉਹ ਹਜੇ ਜੇਲ੍ਹ ਦੇ ਵਿੱਚ ਹੈ, ਪਰ ਉਹ ਹਜੇ ਆਇਆ ਨਹੀਂ।
ਕਿਸੇ ਕਾਰਨ ਹਾਂ
ਹਾਂਜੀ, ਪੇਪਰਾਂ ਦੇ ਕਾਰਨ ਨਹੀਂ ਉਹਦਾ ਨੰਬਰ ਆਇਆ ਫਿਰ ਨਾਲ।
ਉਹਦਾ ਵੀਜ਼ਾ ਵੀ ਨਹੀਂ ਲੱਗਾ ਭਾਜੀ।
ਦਸ ਮਹੀਨੇ ਕੰਮ ਕਰਾਇਆ, ਵੀਜ਼ਾ ਵੀ ਨਹੀਂ ਲਾਇਆ ਉਹਦਾ।
ਤੇ ਉੱਤੋਂ ਦੀ ਉਹਦੇ ਤੇ।
ਉਹਨੂੰ ਵੀ ਭੇਜਣ ਦੀ ਅਪੀਲ ਕੀਤੀ।
ਹਾਂ। ਤੁਸੀਂ ਤਿੰਨ ਕੁ ਜਣੇ ਆ ਜਾਓ, ਪਤਲੇ ਪਤਲੇ ਪਿੱਛੇ ਬਹਿ ਜਾਓ। Okay okay. ਚਲੋ ਧਿਆਨ ਕੇ ਸਾਡੀ ਜਾ ਰੂਮ ਦੀ ਲਾਈਟ ਬੰਦ ਕਰਤੀ, ਤਿੰਨ ਦਿਨ ਲਾਈਟ ਬੰਦ ਰਹੀ ਸਾਡੀ। ਮੁੜ ਕੇ ਅਸੀਂ ਕੰਪਲੇਂਟ ਕੀਤੀ ਲੇਬਰ ਕੋਰਟ 'ਚ। ਪਹਿਲਾਂ ਸਾਹਿਬ ਉਹਨਾਂ ਨਾਲ ਗੱਲ ਕੀਤੀ ਸੀ ਜਦੋਂ ਅਮਰੀਕਾ ਦੇ ਵਿੱਚ ਸੀ ਨਾ, ਸਤਾਈ ਤਰੀਕ ਨੂੰ ਅਮਰੀਕਾ ਤੋਂ ਆਏ ਸੀ।
ਤਾਂ ਅਮਰੀਕਾ ਗਏ।
ਉਸ ਦਿਨ ਵੀ ਮੈਂ ਗੱਲ ਕੀਤੀ ਸੀ ਸਾਹਿਬ ਉਹਨਾਂ ਨਾਲ, ਮੈਂ ਕਿਹਾ ਆਹ ਗੱਲਬਾਤ ਸਾਡੀ ਹੋ ਰਹੀ ਹੈ, ਸਾਡਾ ਇਹ ਕੁਛ ਕਰਨਾ ਚਾਹੀਦਾ। ਕਹਿੰਦੇ ਕੋਈ ਨਹੀਂ, ਮੈਂ ਸਤਾਈ ਤਰੀਕ ਨੂੰ ਆਉਣਾ ਹੈ। ਇਹ ਜਦੋਂ ਸਾਹਿਬ ਹੁਣੀ ਇੱਥੇ ਆ ਗਏ, ਬਾਅਦ ਚ ਅਸੀਂ ਗੱਲਬਾਤ ਉਹਨਾਂ ਨਾਲ ਕੀਤੀ। ਅਰਬਾਬ ਆਇਆ ਖੁਦ ਆਪ ਸਾਡੇ ਕੋਲ ਆਣ ਕੇ ਇਤਫਾਕ ਕੀਤਾ ਸਾਡੇ ਨਾਲ, ਕਹਿੰਦਾ ਮੈਂ ਪੈਸੇ ਵੀ ਦਊਂ ਤੁਹਾਨੂੰ, ਕੈਂਸਲ ਵੀ ਕਰੂੰਗਾ, ਡਿਪੋਰਟ ਵੀ ਕਰੂੰਗਾ। ਮੁੜ ਕੇ ਦਸ ਦਿਨ ਸਾਡੀ ਗੱਲ ਨਹੀਂ ਸੁਣੀ। ਗਏ ਕਦੋਂ? ਹਾਂਜੀ, ਮੈਨੂੰ ਤਾਂ ਇਸ ਕੰਪਨੀ ਦੇ ਵਿੱਚ ਢਾਈ ਸਾਲ ਹੋ ਗਏ ਆ, ਆਹ ਭਾਜੀ ਨੂੰ ਪੰਜ ਸਾਲ ਹੋ ਗਏ ਆ, ਆਹ ਜਿਹੜੇ ਨਵੇਂ ਹੀ ਆ ਸਾਰੇ ਮੁੰਡੇ। ਹਾਂਜੀ, ਪਹਿਲਾਂ ਮੈਂ ਕੁਰਫਖਾਨ ਦੇ ਵਿੱਚ ਕਲਬੇ ਦੇ ਵਿੱਚ ਸੀ, ਇਹ ਮੈਂ ਕਲਬੇ ਤੋਂ ਆਇਆ, ਪਹਿਲਾਂ ਮੈਂ ਕੁਰਫਖਾਨ ਸੀ ਉੱਥੇ ਸ਼ਾਰਜੇ ਦੇ ਲਾਗੇ ਪੈ ਜਾਂਦਾ, ਉੱਥੇ ਮੈਂ ਅਠਾਰਾਂ ਸਾਲ ਰਿਹਾ।
ਸਾਰੇ ਮੁੰਡੇ ਆਪਣੇ ਹੀ ਆ ਦੂਜੇ। ਰਾਤ ਰਾਤ ਜਲੀਲ ਕੀਤਾ ਜੀ ਸਾਨੂੰ ਜੀ, ਤਿੰਨ ਮਹੀਨੇ ਤਨਖਾਹ ਨਹੀਂ ਦਿੱਤੀ।
ਇਸ ਬੰਦੇ ਨੇ ਸਾਨੂੰ ਇੰਨਾ ਕੁ ਰੱਜ ਕੇ ਜਲੀਲ ਕੀਤਾ, ਲਾਈਟ ਬੰਦ ਕਰਕੇ ਮੁੜ ਕੇ ਲੇਬਰ ਕੋਰਟ ਵਾਲਿਆਂ ਨੂੰ ਫੋਨ ਕੀਤਾ ਸੀ,
ਲਾਈਟ ਹੀ ਬੰਦ ਕਰਤੀ ਸਾਡੇ, ਮੁਸ਼ਕਲ ਉਹ ਸਾਨੂੰ ਕੀਤਾ।
ਉਹ ਬੜੀ ਮਿਹਰਬਾਨੀ ਮੈਂ ਨਾ ਅੰਕਲਾਂ ਦੀ, ਅਸੀਂ ਸਾਡੀ ਬਾਂਹ ਫੜੀ ਸਾਡੀ ਦੁਕਾਨ ਲਾਈ।
ਉਹਨਾਂ ਨੇ ਸਾਡੀ ਸੁਣਾਈ ਨਹੀਂ ਕੀਤੀ, ਉਹਨਾਂ ਨੇ ਸੁਣਾਈ ਨਹੀਂ ਕੀਤੀ। ਜਿਸ ਵੇਲੇ ਮੁੜ ਕੇ ਲੇਬਰ ਉੱਥੋਂ ਮੈਡਮ ਦਾ ਫੋਨ ਆਇਆ ਇੱਕ, ਕਹਿੰਦੀ ਵੀ ਇੱਦਾਂ ਕਰਕੇ ਤੁਸੀਂ ਜਿਹੜੀ ਲੇਬਰ ਸੀ ਆ ਪੈਸੇ ਇਹ ਅਸੀਂ ਤੁਹਾਨੂੰ ਦਵਾਵਾਂਗੇ, ਕੋਰਟ ਤੇ ਸ਼ਿਕਾਇਤ ਕਰੋ।
ਰੋਟੀ ਤੋਂ ਵੀ ਬੇਰੋਟੀ ਹੋ ਗਿਆ ਭਾਜੀ, ਠੀਕ ਹੈ।
ਅਸੀਂ ਸ਼ਾਮ ਨੂੰ ਸਾਰੇ ਜਣੇ ਗਏ ਛੁੱਟ ਤੇ, ਜਾ ਕੇ ਸ਼ਿਕਾਇਤ ਕੀਤੀ।
ਤੇ ਸਾਡੇ ਸਾਨੂੰ ਬੰਦ ਉਹ ਨਹੀਂ ਕਰਦੇ,
ਉਹਨਾਂ ਨੇ ਚੱਕ ਕੇ ਜੀ ਅਰਬਾਬ ਨੂੰ ਫੋਨ ਕੀਤਾ, ਬੰਦੇ ਤੁਹਾਡੇ ਇੱਥੇ ਆਏ ਆ, ਪਾਸਪੋਰਟ ਲੈ ਕੇ ਆਓ। ਉਹ ਰਲ ਗਿਆ ਉਹਨਾਂ ਦੇ ਨਾਲ, ਛੁੱਟ ਦੇ ਨਾਲ, ਅੰਦਰ ਕਦੀ ਪੈਸੇ ਦੇ ਦਿੱਤੇ ਸਾਨੂੰ, ਹੱਥ ਕੜੀ ਲਾ ਕੇ
ਸਾਡੇ ਹੱਥ ਕੜੀਆਂ ਲਵਾਤੀਆਂ।
ਸਾਨੂੰ ਜੇਲ੍ਹ ਛੱਡਤਾ।
ਜੇਲ੍ਹ ਸਰਦਾਰ ਰਾਤ ਨੂੰ ਬਾਰਾਂ ਵਜੇ। ਉੱਦਾਂ ਹੀ ਸਾਰਾ ਕੁਝ ਸਾਡਾ ਸਮਾਨ ਰੋਲਦਾ
ਅਸੀਂ ਦਸ ਪੰਦਰਾਂ ਦਿਨ ਜੇਲ੍ਹ ਦੇ ਵਿੱਚ ਰਹੇ।
ਹਾਂਜੀ,
ਤਿੰਨਾਂ ਜੇਲ੍ਹਾਂ 'ਚ ਧੱਕੇ ਖਾ ਕੇ ਇੱਥੇ ਤੱਕ ਪਹੁੰਚੇ।
ਆਪ ਸੰਸਾਰ ਦੀ ਅਬੂ ਧਾਬੀ
ਜਿੰਨਾ ਭਾਜੀ ਕਹਿ ਲਵੇ
ਖੋਰਫੱਕਾਨ, ਸ਼ਾਰਜੇ,
ਸਭ ਤੋਂ ਪਹਿਲਾਂ
ਨਾ, ਰੱਜ ਕੇ ਉਹਨੇ
ਅਬੂ ਧਾਬੀ।
ਖੁਰਫਾਨ ਦੇ ਵਿੱਚ ਅਸੀਂ ਰਹੇ।
ਸਾਨੂੰ ਬੰਦੇ ਨੇ ਜਲੀਲ ਕੀਤਾ।
ਖੁਰਫਾਨ ਦੇ ਵਿੱਚ ਤਕਰੀਬਨ ਅਸੀਂ
ਧੱਕੇਸ਼ਾਹੀ
ਬਹੁਤ
ਛੇ ਦਿਨ ਰਹੇ ਉੱਥੇ।
ਧੱਕਾ ਹੋਇਆ ਨਹੀਂ।
ਜ਼ਿਆਦਾ ਜਲੀਲ ਕਰਕੇ ਛੱਡਿਆ ਜੀ।
ਮਾਰਦੇ ਰਹੇ ਉਹ।
ਜਿੱਦਾਂ ਵੀ ਜੇ ਚਾੜਨੀ ਆ, ਜਿੱਦਾਂ ਕੋਈ ਵੀ ਆ,
ਛੇ ਦਿਨ ਉੱਥੇ ਰਹੇ, ਉਸ ਤੋਂ ਬਾਅਦ ਸ਼ਾਰਜੇ ਇੱਕ ਰਾਤ ਰਹੇ।
ਹਾਂਜੀ,
ਸ਼ਾਰਜੇ ਤੋਂ ਬਾਅਦ
ਪਤਾ ਲੱਗੇ ਨਾ ਵੀ ਦੁਬਈ ਦੇ ਵਿੱਚ, ਹਾਂ ਵੀ ਆਹ ਬੰਦੇ ਤੰਗ ਹੋ ਕੇ ਇੰਨਾ ਆਏ ਆ।
ਇੱਕ ਇੱਕ ਮਿੰਟ, ਮੈਂ ਤੁਹਾਨੂੰ ਤੋਂ ਨਾ ਉਹ ਆਪਾਂ ਮਨਪ੍ਰੀਤ ਸਿੰਘ ਸੰਧੂ ਆ, ਮੈਂ ਟਰਸਟ ਦੇ ਪੰਜਾਬ ਪ੍ਰਧਾਨ ਸੁਖਜਿੰਦਰ ਸਿੰਘ ਹੇਰ ਨਾਲ ਅੱਜ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੀ ਸਰਪ੍ਰਸਤੀ ਹੇਠ ਇੱਥੇ ਏਅਰਪੋਰਟ ਤੇ ਪਹੁੰਚਿਆ। ਅੱਜ ਅਸੀਂ ਇੱਥੋਂ ਇਹ ਦੁਬਈ ਤੋਂ ਜਿਹੜੇ ਅੱਠ ਨੌਜਵਾਨ ਡਿਪੋਰਟ ਹੋ ਕੇ ਆਏ ਆ, ਇਹਨਾਂ ਨੂੰ ਰਿਸੀਵ ਕਰਕੇ ਘਰ ਤੱਕ ਭੇਜਣ ਦਾ ਇਹਨਾਂ ਦਾ ਪ੍ਰਬੰਧ ਕਰਨ ਲਈ ਇੱਥੇ ਪਹੁੰਚੇ ਆ। ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਸਾਰੇ ਨੌਜਵਾਨ ਕਾਫੀ ਲੰਮੇ ਸਮੇਂ ਤੋਂ ਉੱਥੇ ਦੁਬਈ ਦੀ ਇੱਕ ਕੰਪਨੀ ਵਿੱਚ ਕੰਮ ਕਰਦੇ ਸੀਗੇ, ਜਿੰਨਾ ਉੱਥੋਂ ਦੇ ਮਾਲਕ ਨੇ, ਕੰਪਨੀ ਦੇ ਮਾਲਕ ਨੇ ਇਹਨਾਂ ਨੂੰ ਕੁਝ ਮਹੀਨਿਆਂ ਦੀ ਤਨਖਾਹ ਨਹੀਂ ਦਿੱਤੀ। ਜਦੋਂ ਇਹਨਾਂ ਨੇ ਲੇਬਰ ਕੋਰਟ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ, ਉਹਨਾਂ ਸਗੋਂ ਇਹਨਾਂ ਨੂੰ ਉੱਥੇ ਜੇਲ੍ਹ ਵਿੱਚ ਭੇਜਤਾ। ਜੇਲ੍ਹ ਵਿੱਚ ਕੁਝ ਦਿਨ ਰੱਖਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਗਿਆ। ਇਹਨਾਂ ਨੂੰ ਉੱਥੋਂ ਦੀ ਪੁਲਿਸ ਵੱਲੋਂ ਡਿਪੋਰਟ ਕਰਕੇ ਚੇਨਈ ਭੇਜ ਦਿੱਤਾ ਸੀ, ਜਿਸ ਉਪਰੰਤ ਇਹਨਾਂ ਕੋਲ ਕੋਈ ਪੈਸਾ ਨਹੀਂ ਸੀ। ਇਹਨਾਂ ਨੇ ਓਬਰਾਏ ਸਾਹਿਬ ਦੀ ਫੋਨ ਕੀਤਾ, ਉਹਨਾਂ ਨੇ ਇਹਨਾਂ ਦੀਆਂ ਟਿਕਟਾਂ, ਹਵਾਈ ਟਿਕਟਾਂ ਲੈ ਕੇ ਇੱਥੇ ਏਅਰਪੋਰਟ ਭੇਜਿਆ। ਅੱਗੋਂ ਗੱਡੀ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਘਰਾਂ ਤੱਕ ਪੁੱਜਦਾ ਕਰਨ ਲੱਗੇ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਵੀ ਜਿੰਨੇ ਵੀ ਨੌਜਵਾਨ ਬਾਹਰ ਜਾਂਦੇ ਆ, ਉਹ ਇੱਕ ਵਾਰ ਓਬਰਾਏ ਸਾਹਿਬ ਵੀ ਬਾਰ-ਬਾਰ ਕਹਿੰਦੇ ਆ ਵੀ ਸਾਡੀ ਵੈਬਸਾਈਟ ਤੇ ਜਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਉੱਥੇ ਜਾ ਕੇ ਕੰਪਨੀਆਂ ਵੱਲੋਂ ਧੋਖੇ ਹੋ ਜਾਂਦੇ ਆ। ਸਾਰਾ ਆਪਣਾ ਪਤਾ ਕਰਕੇ ਜਾਣ, ਆਪਣੀਆਂ ਜ਼ਿੰਦਗੀਆਂ ਨਾ ਖਰਾਬ ਕਰਨ। ਬਾਰ-ਬਾਰ ਅਸੀਂ ਇਹ ਅਪੀਲ ਕਰਦੇ ਆ। ਧੰਨਵਾਦ। ਨਾਂ ਕੀ ਆ ਤੇ ਇੱਥੇ?
ਆਤਮਾ ਸਿੰਘ ਭਾਜੀ ਮੇਰਾ ਨਾਂ ਜੀ।
ਹੂੰ
ਮੈਂ ਦੁਬਈ ਕੰਮ ਵਾਸਤੇ ਗਿਆ ਸੀ ਭਾਜੀ।
ਹੂੰ
ਉੱਥੇ ਕੰਪਨੀ ਨੇ ਸਾਨੂੰ ਬਹੁਤ ਰੱਜ ਕੇ ਜਲੀਲ ਕੀਤਾ। ਫਿਰ ਉੱਥੇ ਅਸੀਂ ਰਿਪੋਰਟ ਲਿਖਾਉਣ ਗਏ ਥਾਣੇ ਦੇ ਵਿੱਚ, ਉੱਥੇ ਅਰਬਾਬ ਨੇ ਆਣ ਕੇ ਸਾਨੂੰ ਥਾਣੇ ਤੋਂ ਜੇਲ੍ਹ ਕਰਵਾ ਦਿੱਤੀ। ਅਸੀਂ ਗਿਆਰਾਂ ਦਿਨ ਜੇਲ੍ਹ ਕੱਟੀ। ਮੁੜ ਕੇ ਸਾਹਿਬ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਡਾਕਟਰ ਵਿਦ ਬॉय ਸਨ, ਉਹਨਾਂ ਨੇ ਸਾਨੂੰ ਇੱਥੇ ਪਹੁੰਚਾਇਆ, ਟਿਕਟਾਂ ਲੈ ਕੇ ਦਿੱਤੀਆਂ, ਸਾਡਾ ਬਹੁਤ ਬਹੁਤ ਹੈਲਪ ਕੀਤੀ। ਤੇ ਹੁਣ ਸਾਰੇ ਅਸੀਂ ਭਰਾ ਉਹਨਾਂ ਦੇ ਹੈਲਪ ਧੰਨਵਾਦ ਇੰਨਾ ਕੁ ਕਰਦੇ, ਬਹੁਤ ਜ਼ਿਆਦਾ ਧੰਨਵਾਦ ਕਰਦੇ ਆ।
ਹਾਂ, ਧੰਨਵਾਦ ਕਰਦੇ ਹਾਂ।
ਤਾਂ ਅੱਗੇ ਤੋਂ ਇਹ ਕਹਿੰਦੇ ਵੀ ਜਿਹੜਾ ਸਾਡਾ ਇੱਥੇ ਹੁਣ ਕੋਈ ਮਾੜਾ ਮੋਟਾ ਰੁਜ਼ਗਾਰ ਜਿਹੜਾ ਕੋਈ ਨਾਲ ਕੋਈ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਕਿਤੇ ਨਾ ਕਿਤੇ ਕੰਮ ਲਈ ਕੀਤਾ ਜਾਵੇ ਸਾਡਾ।
ਹਾਂਜੀ, ਉਹਨੇ ਸਾਡੀ ਬਾਂਹ ਫੜੀ, ਬਹੁਤ ਧੰਨਵਾਦ ਕਰਦੇ।
ਤੇ ਕੰਪਨੀ ਨੇ ਤੁਹਾਡਾ ਕੀ ਉੱਥੇ ਕੀ ਕੰਪਨੀ ਦਾ ਰੌਲਾ ਕੀ ਸੀਗਾ ਤੁਹਾਡਾ?
ਕੰਪਨੀ ਨੇ ਸਾਨੂੰ ਤਿੰਨ ਮਹੀਨੇ ਰੱਜ ਕੇ ਜਲੀਲ ਕੀਤਾ ਜੀ, ਤਿੰਨ ਮਹੀਨੇ ਸਾਡੀ ਸੈਲਰੀ ਨਹੀਂ ਦਿੱਤੀ।
ਸੈਲਰੀ ਨਹੀਂ ਦਿੱਤੀ।
ਆਖਰ ਤੇ ਆਣ ਕੇ ਸਾਡਾ ਉਹਨਾਂ ਨੇ ਬਿਜਲੀ ਵੀ ਬੰਦ ਕਰ ਦਿੱਤੀ। ਜਦੋਂ ਅਸੀਂ ਬਿਜਲੀ ਦਾ ਰਿਪੋਰਟ ਲਿਖਾਉਣ ਗਏ ਥਾਣੇ, ਥਾਣੇ ਵਾਲਿਆਂ ਨੇ ਰਬਾਬ ਨੂੰ ਫੋਨ ਕੀਤਾ, ਰਬਾਬ ਨੇ ਆਣ ਕੇ ਸਾਨੂੰ ਅੰਦਰ ਕਰਾਤਾ, ਪਾਸਪੋਰਟ ਉੱਥੇ ਦੇ ਕੇ ਮੁੜ ਕੇ ਸਾਨੂੰ ਜੇਲ੍ਹ ਕਰਾਤੀ। ਗਿਆਰਾਂ ਦਿਨ ਜੇਲ੍ਹ ਕੱਟ ਕੇ ਆਣ ਕੇ ਮੁੜ ਕੇ ਅਸੀਂ ਸਾਹਿਬ ਉਹਨਾਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੂੰ ਦੱਸਿਆ ਵੀ ਸਾਡੀ ਆਹ ਹਕੀਕਤ ਆ। ਉਹਨਾਂ ਨੇ ਚੇਨਈ ਤੋਂ ਸਾਨੂੰ ਘਰ ਪਹੁੰਚਾਉਣ ਤੱਕ ਸਾਡੀ ਹੈਲਪ ਕੀਤੀ, ਟਿਕਟਾਂ ਦਿੱਤੀਆਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਆ ਜੀ ਸਾਰੇ ਜਣੇ ਭਰਾ।
ਧੰਨਵਾਦ ਕਰਦੇ ਹਾਂ।
ਹਾਂਜੀ, ਤੁਹਾਡਾ ਨਾਂ ਕੀ ਆ ਜੀ?
ਮੇਰਾ ਨਾਮ ਜੀ ਗਗਨ ਕੁਮਾਰ ਆ ਜੀ, ਮੈਂ ਜਲੰਧਰ ਦਾ ਰਹਿਣ ਵਾਲਾ ਜੀ। ਮੈਂ ਮੈਂ ਥੋੜ੍ਹੇ ਸਾਲ ਹੋਇਆ ਜੀ ਮੈਨੂੰ ਦੁਬਈ ਗਏ ਨੂੰ, ਅਤੇ ਮੈਂ ਉੱਥੇ ਕੰਮਕਾਰ ਕੀਤਾ ਸੀਗਾ। ਰਬਾਬ ਸਾਡਾ ਮਿਸਤਰੀ ਸੀਗਾ ਜੀ। ਮੈਂ ਅੱਜ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਨੌਜਵਾਨਾਂ ਨੂੰ, ਮੇਰੇ ਵਰਗਿਆਂ ਨੂੰ, ਵੀ ਜੇ ਕੰਪਨੀ 'ਚ ਕੰਮ ਕਰਨ ਜਾਂਦੇ ਕੋਈ ਚੰਗੀ ਦੇਖ ਕੇ ਜਾਓ, ਮੇਰੇ ਵਾਂਗੂ ਧੋਖਾ ਨਾ ਖਾਇਓ, ਕਿਉਂਕਿ ਜੋ ਮੇਰੇ ਨਾਲ ਹੋਇਆ ਉਹ ਤੁਹਾਡੇ ਨਾਲ ਨਾ ਹੋਵੇ। ਮੈਂ ਇਹ ਦੁਆਵਾਂ ਕਰਦਾ ਰੱਬ ਰੱਬ ਕੋਲੋਂ। ਠੀਕ ਹੈ ਜੀ। ਮੈਂ ਗਿਆਰਾਂ ਸਾਲ ਜੀ ਜੇਲ੍ਹ ਕੱਟੀ ਆ ਜੀ, ਤਿੰਨ ਵਾਰੀ ਜੇਲ੍ਹ 'ਚ ਗਿਆ ਜੀ, ਕਦੇ ਵੱਖ-ਵੱਖ ਜੇਲ੍ਹਾਂ 'ਚ ਗਿਆ, ਕਿੱਦਾਂ ਦੇ ਮੈਨੂੰ ਲੋਕ ਮਿਲੇ ਆ ਜੀ ਮੈਨੂੰ ਪਤਾ ਜੀ। ਮੈਂ ਇਹ ਚਾਹੁੰਦਾ ਵੀ ਤੁਹਾਡੇ ਨਾਲ ਇਹ ਕੰਮ ਨਾ ਹੋਵੇ। ਮੇਰਾ ਭਰਾ, ਹੱਥ ਜੋੜ ਕੇ ਤੁਹਾਡੇ ਸਾਰਿਆਂ ਕੋਲ ਬੇਨਤੀ ਆ ਵੀ ਤੁਸੀਂ ਜਿੰਨੇ ਵੀ ਮੇਰੇ ਭਰਾ ਹੋ, ਕੰਪਨੀ ਚੰਗੀ ਦੇਖ ਕੇ ਜਾਓ, ਐਵੇਂ ਉੱਥੇ ਜ਼ਿੰਦਗੀ ਨਾ ਰੋਲੋ। ਮੈਨੂੰ ਪਤਾ ਜੋ ਮੈਂ ਦੇਖਿਆ ਹੈ ਨਾ, ਮੈਂ ਦੱਸ ਨਹੀਂ ਸਕਦਾ ਤੁਹਾਨੂੰ ਕਿੱਦਾਂ ਹੁੰਦਾ। ਮੇਰਾ ਭਰਾ, ਮੈਂ ਬਾਰ-ਬਾਰ ਇਹੀ ਕਹਿੰਦਾ ਵੀ ਤੁਸੀਂ ਚੰਗੀ ਕੰਪਨੀ ਦੇਖ ਕੇ ਕੰਮ ਕਰੋ ਮੇਰਾ ਭਰਾ। ਬਾਕੀ ਸ- ਸਰ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਟਿਕਟਾਂ ਦਵਾਈਆਂ, ਸਾਡੀ ਪੂਰੀ ਸਪੋਰਟ ਕੀਤੀ, ਸਾਡੀ ਇੱਥੇ ਤੱਕ ਵੀ ਹੈਲਪ ਕਰਨ ਨੂੰ ਵੀ ਤਿਆਰ ਆ ਜੀ।
ਸਾਰੇ ਸਭ ਇੱਥੇ ਤੱਕ ਪਹੁੰਚਾਇਆ, ਘਰ ਘਰ ਤੱਕ ਵੀ ਤਿਆਰ ਆ ਜਾਣ ਘਰ ਤੱਕ।
ਹਾਂਜੀ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ ਜੀ।